ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਜੋ ਵਿਸ਼ਾ ਲਿਆ ਹੈ ਉਹ ਹੈ ਵੈਰਾਗ ਦਾ। ਵੈਰਾਗ ਕਿਹਨੂੰ ਕਹਿੰਦੇ ਆ, ਇਹਦੇ ਬਾਰੇ ਆਪਾਂ ਵਿਚਾਰ ਕਰਨੀ ਆ। ਵੈਰਾਗ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ, ਇਹਦਾ ਅੱਗੇ ਫਿਰ ਕਰਾਂਗੇ। ਪਹਿਲਾਂ ਅੱਜ ਹੈ ਵੈਰਾਗ। ਵੈਰਾਗ ਕੀ ਹੈ? ਦੁਨਿਆਵੀ ਸੁੱਖਾਂ ਤੇ ਪਦਾਰਥਾਂ ਤੋਂ ਉਪਰਾਮ ਹੋ ਕੇ ਪ੍ਰਭੂ ਨੂੰ ਮਿਲਣ ਦੀ ਖਿੱਚ, ਉਹਨੂੰ ਕੀ ਕਹਿੰਦੇ? ਵੈਰਾਗ। ਉਹਨੂੰ ਵੈਰਾਗ ਆਖਿਆ ਜਾਂਦਾ। ਦੁਨਿਆਵੀ ਸੁੱਖਾਂ ਅਤੇ ਪਦਾਰਥਾਂ ਤੋਂ ਉਦਾਸੀਨ ਹੋ ਕੇ, ਉਪਰਾਮ ਹੋ ਕੇ ਪ੍ਰਭੂ ਨੂੰ ਮਿਲਣ ਦੀ ਖਿੱਚ ਨੂੰ ਵੈਰਾਗ ਆਖਿਆ ਜਾਂਦਾ। ਜਦੋਂ ਜੀਵ ਇਸਤਰੀ ਜਾਂ ਜਗਿਆਸੂ ਕਹਿ ਲਓ ਨੂੰ ਇਹ ਸਮਝ ਆਉਂਦੀ ਹੈ ਕਿ ਪਦਾਰਥਾਂ ਦੇ ਸੁੱਖ ਹੈ, ਜਿਹੜੇ ਪਦਾਰਥਾਂ ਦੇ ਸੁੱਖ ਹੈ ਉਹ ਕੇਵਲ ਸਰੀਰ ਵਾਸਤੇ ਹਨ, ਇਹ ਕੇਵਲ ਸਰੀਰ ਵਾਸਤੇ ਹੁੰਦੇ ਹਨ ਅਤੇ ਇਹ ਮਨੁੱਖ ਦੀ ਅਧਿਆਤਮਕ ਤਰੱਕੀ ਅਧਿਆਤਮਕ ਤਰੱਕੀ ਨਹੀਂ ਹੋਣ ਦਿੰਦੇ ਇਹ ਚੀਜ਼ਾਂ ਹਾਂਜੀ। ਅਤੇ ਅਧਿਆਤਮਕ ਤਰੱਕੀ ਵਿੱਚ ਇਹ ਰੋੜਾ ਬਣਦੇ ਨੇ, ਰੁਕਾਵਟ ਬਣਦੇ ਨੇ, ਰੁਕਾਵਟ ਬਣਦੇ ਨੇ, ਕਿਉਂਕਿ ਇਹ ਮਾਇਆ ਦਾ ਹੀ ਸਰੂਪ ਹਨ। ਕਿਉਂਕਿ ਇਹ ਜਿਹੜੇ ਆ ਸੁੱਖ ਨੇ ਨਾ ਹਰ ਤਰ੍ਹਾਂ ਦੇ, ਉਹ ਮਾਇਆ ਦਾ ਸਰੂਪ ਹੈ। ਕਾਮ, ਕ੍ਰੋਧ, ਲੋਭ, ਇਹ ਸਾਰੇ ਸਾਨੂੰ ਸਰੀਰਕ ਸੁੱਖ ਦਿੰਦੇ ਆ ਔਰ ਇਹ ਸਾਰੇ ਕੀ ਹੈ? ਇਹ ਮਾਇਆ ਦਾ ਸਰੂਪ ਹੈ। ਇਹ ਸਾਰੀ ਮਾਇਆ ਹੈ, ਇਕੱਲੀ ਨੋਟਾਂ ਦੀ ਮਾਇਆ ਨਹੀਂ ਹੁੰਦੀ, ਇਹ ਸਾਰੀ ਮਾਇਆ ਹੈ। ਇਸ ਕਰਕੇ ਉਹ ਇਹਨਾਂ ਸੁੱਖਾਂ ਪਦਾਰਥਾਂ ਤੋਂ ਉੱਪਰ ਹੋ ਕੇ, ਉਪਰਾਮ ਹੋ ਕੇ, ਉਦਾਸੀਨ ਹੋ ਕੇ ਤੇ ਪ੍ਰਭੂ ਦੀ ਪ੍ਰਭੂ ਦੀ ਮਿਲਾਪ ਦੀ ਖਿੱਚ ਦੇ ਵਿੱਚ ਲੀਨ ਰਹਿੰਦਾ, ਰਤਾ ਰਹਿੰਦਾ, ਰਤਾ ਰਹਿੰਦਾ, ਲੀਨ ਰਹਿੰਦਾ, ਉੱਧਰ ਹੀ ਉਹਦੀ ਸੁਰਤੀ ਰਹਿੰਦੀ ਹੈ ਉਹਨੂੰ ਮਿਲਣ ਦੇ ਵਾਸਤੇ। ਇਸ ਸੰਬੰਧ ਵਿੱਚ ਕਬੀਰ ਜੀ ਫਰਮਾਉਂਦੇ ਆ, ਬਿਨ ਬੈਰਾਗ ਨ ਛੂਟਸ ਮਾਇਆ। ਜਿਹੜੀ ਮਾਇਆ ਹੈ ਨਾ, ਜਿਹਦੀ ਆਪਾਂ ਗੱਲ ਕਰ ਚੁੱਕੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀ ਮਾਇਆ, ਇਹ ਤੋਂ ਛੁੱਟਿਆ ਨਹੀਂ ਜਾ ਸਕਦਾ ਬੈਰਾਗ ਤੋਂ ਬਿਨਾਂ। ਬੈਰਾਗ ਤੋਂ ਬਿਨਾਂ ਛੁੱਟਿਆ ਨਹੀਂ ਜਾ ਸਕਦਾ। ਬਿਨ ਬੈਰਾਗ ਨ ਛੂਟਸ ਮਾਇਆ। ਹੁਣ ਆਪਾਂ ਅੱਗੇ ਗੱਲ ਕਰ ਲਈਏ ਬਿਨ ਬੈਰਾਗ। ਇਹ ਬੈਰਾਗ ਪਾਇਆ ਹੈ, ਇਹਦੇ ਔਂਕੜ ਆਉਣਾ ਚਾਹੀਦਾ, ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਇਹ ਆ ਸੰਬੰਧਕ ਆ ਗਿਆ, ਇਸ ਕਰਕੇ ਆ। ਇਹ ਹੈਗਾ ਬੈਰਾਗ, ਬੈਰਾਗ ਦੇ ਬਿਨਾਂ, ਬੈਰਾਗ ਦੇ ਆ ਗਿਆ। ਦੇ ਕੀ ਹੈ? ਸੰਬੰਧਕ। ਦੇ ਆਉਣ ਕਰਕੇ ਆ ਔਂਕੜ ਚੱਕਿਆ ਗਿਆ, ਅਦਰਵਾਈਜ਼ ਇਹਨੂੰ ਔਂਕੜ ਲੱਗਣਾ ਸੀ ਇੱਥੇ। ਇਸ ਕਰਕੇ ਇਹ ਹੈ ਬਿਨ ਬੈਰਾਗ ਨ ਛੂਟਸ ਮਾਇਆ। ਅੱਗੇ ਆ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ। ਮਨ ਦੇ ਵਿੱਚ ਕੀ ਹੋ ਗਿਆ? ਬੈਰਾਗ, ਜਿਹਦੀ ਆਪਾਂ ਗੱਲ ਕਰ ਚੁੱਕੇ ਹਾਂ, ਵੈਰਾਗ ਜਾਂ ਬੈਰਾਗ, ਉਹ ਭਇਆ ਦਰਸ਼ਨ ਦੇਖਣੇ ਕਾ ਚਾਓ, ਦਰਸ਼ਨ ਦੇਖਣੇ ਕਾ ਚਾਓ।
ਜਦੋਂ ਸੁਗਿਆ ਜਿਹੜਾ ਜਗਿਆਸੂ ਹੈ ਜਾਂ ਜੀਵ ਇਸਤਰੀ ਆ, ਉਹਨੂੰ ਤੀਬਰ ਤੀਬਰ ਵੈਰਾਗ ਹੋ ਜਾਏ, ਤਾਂ ਇਸ ਹਾਲਤ ਦੇ ਵਿੱਚ, ਇਸ ਅਵਸਥਾ ਦੇ ਵਿੱਚ ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਦਾ, ਨੀਰ ਵਹਿਣ ਲੱਗ ਜਾਂਦਾ, ਨੀਰ ਵਹਿਣ ਲੱਗ ਜਾਂਦਾ, ਚੱਲਦਾ ਰਹਿੰਦਾ। ਜਿਹਦਾ ਗੁਰਬਾਣੀ ਦੇ ਵਿੱਚ ਇਹ ਜ਼ਿਕਰ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਉ। ਹਉ ਰਹਿ ਨਾ ਸਕਾਂ, ਮੈਂ ਰਹਿ ਨਹੀਂ ਸਕਦਾ ਬਿਨ ਦੇਖੇ ਪ੍ਰੀਤਮਾ, ਹੇ ਪ੍ਰੀਤਮਾ, ਮੈਂ ਬਿਨ ਦੇਖੇ ਨਹੀਂ ਰਹਿ ਸਕਦਾ, ਮੈਂ ਨੀਰ ਵਹਿ ਵਹਿ ਚੱਲੇ ਜੀਉ, ਮੇਰੀ ਅੱਖਾਂ ਦੇ ਵਿੱਚੋਂ ਨੀਰ ਜਿਹੜਾ ਹੈ ਵਹਿ ਕੇ ਵਹਿ ਵਹਿ ਜਾਂਦਾ। ਅੱਗੇ ਦਰਸ਼ਨ ਪਿਆਸੀ ਦਿਨ ਰਾਤ ਚਿਤਵਨ ਦੇ ਨੀਤ। ਇਸ ਹਾਲਾਤ ਦੇ ਵਿੱਚ, ਐਸੀ ਹਾਲਤ ਦੇ ਵਿੱਚ ਫਿਰ ਉਹ ਕੀ ਕਰਦਾ? ਉਹਨੂੰ ਦਰਸ਼ਨਾਂ ਦੀ ਪਿਆਸ ਲੱਗੀ ਰਹਿੰਦੀ ਹੈ, ਕਿਉਂਕਿ ਵੈਰਾਗ ਆ ਗਿਆ। ਵੈਰਾਗ ਦੇ ਵਿੱਚ ਸਾਰਾ ਕੁਛ ਹੁੰਦਾ। ਦਰਸ਼ਨ ਪਿਆਸੀ ਦਿਨ ਰਾਤ ਚਿਤਵੋ ਅਨਦਿਨ ਨੀਤ, ਅਨਦਿਨ ਦਿਨ ਰਾਤ, ਨੀਤ ਰੋਜ਼ਾਨਾ, ਦਿਨ ਰਾਤ ਉਹ ਚਿਤਵਤਦਾ ਹੈ, ਉਹਦੇ ਦਰਸ਼ਨਾਂ ਦੀ ਪਿਆਸ ਸੰਬੰਧੀ ਉਹ ਚਿੱਤਦਾ ਹੈ। ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਗੁਰੂ ਨੇ ਕਪਟ ਖੋਲ੍ਹ ਕੇ ਹੇ ਨਾਨਕ ਹਰ ਸੰਗ ਮੀਤ, ਹਰੀ ਮਿੱਤਰ ਦੇ ਨਾਲ ਉਹਦਾ ਮੇਲ ਕਰ ਦਿੱਤਾ। ਸੋ ਆਹ ਉਹਦੀ ਹਾਲਤ ਹੁੰਦੀ ਹੈ। ਇਹ ਹੈ ਵੈਰਾਗ, ਇਹਨੂੰ ਅਸੀਂ ਵੈਰਾਗ ਕਹਿੰਦੇ ਹਾਂ। ਅੱਗੇ ਵੈਰਾਗ ਦੀਆਂ ਤਿੰਨ ਕਿਸਮਾਂ ਆਉਣਗੀਆਂ, ਉਹਦੇ ਬਾਰੇ ਆਪਾਂ ਫਿਰ ਵਿਚਾਰ ਕਰਾਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਅਗਲੀ ਵੀਡੀਓ 'ਚ ਫਿਰ ਆਪਾਂ ਅਗਲੇ ਵਿਸ਼ੇ ਦੇ ਨਾਲ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।